ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਓ ਜਾਗੋ ਜਾਗੋ ਗੁਰ ਮਰਜਾਦਾ ਵਾਲਿਓ, ਅੱਗੇ ਇਸ ਨੀਂਦ ਕਵਲੜੀ ਨੇ ਵਿਛੋੜਾ ਪਾਤਾ ਨਾਲੋਂ ਰਾਮ ਦਿਓ, ਹੁਣ ਆ ਗਈ ਸੱਚੀ
ਸਰਕਾਰ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਔਗਣ ਕੱਢਣੀ ਪਤਾ ਨੀ ਕੀਦੋਂ ਦੀ ਵਿਛੜੀ ਤੂੰ ਨਾਲ, ਇਹਨਾਂ ਪਿਆਰਿਆਂ ਤੋਂ ਪੈ ਗਿਆ ਵਿਛੋੜਾ। ਧਰਮੀ ਸਤਿਗੁਰੂ ਔਗਣ ਖੱਟਣੀ ਦਾ ਗਾਲਾ ਧਿਆਲਾ ਆਪਦੇ ਗੁਰਾਂ ਨੂੰ, ਹੁਣ ਬੈਠੀ ਸਾਹਮਣੇ ਸੱਚੀ
ਸਰਕਾਰ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਸੰਗ ਤੇ ਤਾਰਾਂ ਵੱਜੀਆਂ ਸੀ ਨਾਲ ਬਾਬੇ ਨਾਨਕ ਦੇ, ਬਾਲੇ ਤੇ ਮੁਰਦਾਨੇ ਦੀਆਂ ਨਾਲ ਬਾਬੇ ਗੁਰੂ ਨਾਨਕ ਦੇ, ਉਹ ਜਿਹੜੇ ਰਹਿੰਦੇ ਸੀ
ਗੁਰਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਮਰਦਾਨੇ ਧਰਮੀ ਸਤਿਗੁਰੂ ਹੁਣ ਵੀ ਮੇਰਾ ਰੂਪ ਪਿਆਰਾ, ਉਹੀ ਬੈਠਾ ਵਿੱਚ ਸੰਗਤਾਂ ਦੇ, ਨਾਲੇ ਰੱਖਦਾ ਆਪਦੇ ਪਿਆਰਿਆਂ ਨੂੰ
ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਸੰਗ ਤੇ ਜਿਵੇਂ ਤਾਰਾਂ ਖੜਕਦੀਆਂ ਸੀ ਬਾਲੇ ਤੇ ਮੁਰਦਾਨੇ ਦੀਆਂ ਨਾਲ ਬਾਬੇ ਗੁਰੂ ਨਾਨਕ ਦੇ, ਐਵੇਂ ਤਾਰਾਂ ਖੜਕਦੀਆਂ ਸੀ ਨਾਲ ਬਾਬੇ ਦੀਨਗੜ੍ਹ ਵਾਲਿਆਂ ਦੇ, ਬਾਬੇ ਨੀਕੇ ਦੀਆਂ ਤੇ ਬਾਬੇ ਗੀਰੇ ਦੀਆਂ, ਜਿਹੜੇ ਰਹਿੰਦੇ ਸੀ ਦੀਨਗੜ੍ਹ ਵਾਲਿਆਂ ਦੇ
ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ।
ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਮਰਦਾਨੇ ਦੀ
ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਧੰਨ ਸੀ ਤੂੰ ਤੇ ਧੰਨ ਸੀ ਤੇਰੇ ਰੂਪ ਪਿਆਰੇ, ਧਰਮੀ ਸਤਿਗੁਰਾ ਜਿਹੜੇ ਤੈਨੂੰ ਹਰ ਵਕਤ ਗਾਉਂਦੇ ਧਿਆਉਂਦੇ ਸੀ ਇੱਕ ਇੱਕ ਸਾਹ ਤੇ, ਤਾਈਓ ਰੱਖਦਾ ਸੀ ਆਪਦੇ ਪੈਰਾਂ ਨੂੰ
ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਸੰਗ ਦੇ ਨਾਮ ਜਪਣ ਮੇ ਏਕ ਹੈ, ਕਰਕੇ ਵੇਖੋ ਵਿਚਾਰ। ਇੱਕ ਨਾਮ ਸੰਤ ਜਪਾਉਂਦੇ, ਦੂਜਾ ਜਪੇ
ਸੰਸਾਰ। ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਧਰਮੀ ਸਤਿਗੁਰੂ ਕਦੇ ਦੇਣ ਨਹੀਂ ਦਿੱਤਾ ਜਾਣਾ ਰੱਬ ਦਾ ਤੇ ਰੱਬ ਦੇ ਰੂਪ ਪਿਆਰਿਆਂ ਬਖਸ਼ਾਂ ਦਾ, ਜਿਹੜੇ 24 ਘੰਟੇ ਸੰਗਤਾਂ ਕਰਾਉਂਦੇ ਇਹਨਾਂ ਰੂਹਾਂ ਨੂੰ, ਨਾਲੇ ਲੰਘਾਉਂਦੇ ਸਾਰੀ ਨੂੰ
ਪਾਰ। ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਜਿਨ੍ਹਾਂ ਨੂੰ ਮੇਲਾ ਹੋ ਗਿਆ ਗੁਰਾਂ
ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਦੀ ਰੱਖ ਗੁਰ ਚਰਨਾਂ ਦੇ
ਨਾਲ ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ।
ਕਦੇ ਦੇਣ ਨਹੀਂ ਦਿੱਤਾ ਜਾਣਾ ਰੱਬ ਦਾ ਤੇ ਰੱਬ ਦੇ ਰੂਪ ਪਿਆਰਿਆਂ ਬਖਸ਼ਾਂ ਦਾ, ਜਿਨ੍ਹਾਂ ਨੇ ਆ ਖੇਡਾਂ ਲਿਆਂਦੀਆਂ ਵਿੱਚ ਐਸੇ ਮਾਤ ਲੋਕ ਦੇ, ਨਾਲੇ ਸਾਰੀ ਨੂੰ ਜਪਣ ਲਾਤਾ ਮੇਰੇ ਸਾਹਿਬ ਨੇ, ਰੱਬ ਦੇ ਨਾਲ ਮਿਲਾਤਾ ਉਹਨਾਂ ਪਿਆਰਿਆਂ ਨੇ, ਜਿਨ੍ਹਾਂ ਨੂੰ ਰੱਖਦਾ ਸੀ ਆਪਦੇ
ਨਾਲ। ਤਾਰ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਮਰਦਾਨੇ ਦੀ, ਮਰਦਾਨੇ ਦੀ, ਵੱਜੇ ਗੁਰ ਚਰਨਾਂ ਦੇ ਨਾਲ ਤਾਰ ਮਰਦਾਨੇ ਦੀ। ਵਿੱਚ ਆ ਗਈ ਗੰਗਾ ਜਮਨਾ, ਹੱਦ ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ।
ਸਾਨੂੰ ਸੰਗਤ ਨੀਵੇਂ ਰਹਿਣਾ, ਕੋਲ ਗੁਰਾਂ ਦੇ ਬਹਿਣਾ, ਮੰਗਣੀਆਂ ਚਾਹੀਦੀਆਂ ਮਾਫੀਆਂ ਆ ਕੇ ਵਿੱਚ ਸੰਗਤਾਂ ਦੇ। ਪੋਨੇ ਵਾਲੇ ਹਾਜ਼ਰ ਨਾਜ਼ਰ ਬੈਠੇ ਆ ਵਿੱਚ ਸੰਗਤਾਂ ਦੇ, ਆਪੇ ਕਰ ਲੈਣਗੇ
ਖੋਟੀਆਂ ਤੋਂ ਖਰੀਆਂ, ਵਿੱਚ ਆ ਗਈ ਗੰਗਾ ਜਮਨਾ। ਸਾਨੂੰ ਹੱਦ ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ।
ਸਾਨੂੰ
ਹੱਦ ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ।
ਧਰਮੀ ਸਤਿਗੁਰੂ ਮੇਲਾ ਬਖਸ਼ੋ ਆਪਦਾ ਤੇ ਆਪਦੇ ਰੂਪ ਪਿਆਰਿਆਂ ਬਖਸ਼ਾਂ ਦਾ। ਹਰ ਵਕਤ ਗਾਈਏ ਧਿਆਈਏ ਤੈਨੂੰ ਤੇ ਤੇਰੇ ਬਖਸ਼ਾਂ ਪਿਆਰਿਆਂ ਨੂੰ, ਜਿਨ੍ਹਾਂ ਨੇ ਤੇਰੀਆਂ ਵੱਜਦੀਆਂ ਬੰਸਰੀਆਂ ਹੱਥਾਂ ਦੇ ਵਿੱਚ
ਫੜੀਆਂ, ਵਿੱਚ ਆ ਗਈ ਗੰਗਾ ਜਮਨਾ। ਸਾਨੂੰ ਹੱਦ ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ। ਸਾਨੂੰ ਹੱਦ ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ।
ਸੰਗਤ ਵੇਖੋ ਨਾਲ ਨਿਗਾਹ ਦੇ, ਹਾਜ਼ਰ ਨਾਜ਼ਰ ਰਹਿੰਦੇ ਵਿੱਚ ਸੰਗਤਾਂ ਦੇ। ਵੇਖੋ ਬੰਸਰੀਆਂ
ਹੱਥਾਂ ਦੇ ਵਿੱਚ ਫੜੀਆਂ, ਵਿੱਚ ਆ ਗਈ ਗੰਗਾ ਜਮਨਾ। ਓ ਸਾਨੂੰ ਹੱਦ ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ।
ਸਾਨੂੰ ਅੱਜ
ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ।
ਮਤੀਆਂ ਵੀ ਮੱਤਾਂ।
ਮੁੱਦਾਂ ਚੰਗੀਆਂ ਕਰ ਦੋ ਆਪਦੇ ਰੂਪ ਪਿਆਰਿਆਂ ਨਾਲ ਦੀਆਂ, ਭਾਵੇਂ ਉਸ ਲਾਇਕ ਦੇ ਉਹਨਾਂ ਪਿਆਰਿਆਂ ਬਖਸ਼ਾਂ ਨਾਲ ਦੀਆਂ, ਜਿਨ੍ਹਾਂ ਨੇ ਇੱਕ ਇੱਕ ਸਾਹ ਤੇ ਸਿਫਤਾਂ ਤੇਰੀਆਂ
ਕਰੀਆਂ। ਵਿੱਚ ਆ ਗਈ ਗੰਗਾ ਜਮਨਾ, ਸਾਨੂੰ ਹੱਥ ਜਗਰਾਵਾਂ ਦੀਆਂ ਗਲੀਆਂ, ਵਿੱਚ ਆ ਗਈ ਗੰਗਾ ਜਮਨਾ।
ਜਗਰਾਵਾਂ ਵਾਲੇ ਆਉਂਦੇ ਕਰਕੇ
ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਬੇਸ਼ੁਮਾਰਾਂ ਅਸੰਖ ਵਾਰਾਂ ਨਮਸਕਾਰਾਂ ਤੈਨੂੰ ਤੇਰੇ ਰੂਪ ਪਿਆਰਿਆਂ ਬਖਸ਼ਾਂ ਨੂੰ, ਜਰਲੇ ਜਰਲੇ ਨੂੰ, ਨਾਲੇ ਉਸ ਧਰਤੀ ਮਾਤਾ ਨੂੰ, ਜਿੱਥੇ ਜਿੱਥੇ ਕੋਮਲ ਕਦਮ
ਟਿਕਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਪਾਸੇ ਤਾਂ 36 ਪ੍ਰਕਾਰ ਦੇ ਭੋਜਨ ਛਕਦੇ ਕ੍ਰਿਸ਼ਨ ਭਗਵਾਨ ਨੇ ਦੁਰਯੋਧਨ ਦੇ, ਇੱਕ ਪਾਸੇ ਲੂਣਾ ਸਾਗ ਸੀ ਬਿੰਦਰਾ ਭਗਤ ਦਾ, ਪਾ ਪਾ ਕੇ ਡੋਰਾਂ ਪ੍ਰੇਮ ਦੀਆਂ ਲੂਣੇ ਸਾਗ ਨੂੰ ਭੋਗ
ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾ।
ਓਏ ਜਾਗੋ ਜਾਗੋ ਗੁਰ ਮਰਜਾਦਾ ਵਾਲਿਓ, ਸਤਿਗੁਰ ਵਿਛੜੀਆਂ
ਦੇ ਮੇਲ ਕਰਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ।
ਏਕੋ ਏਕ ਸੀਸ
ਨਮਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾ।
ਚੰਗੇ ਕਰਮ ਤੇ ਭਾਗ ਸੀ ਜਿਹੜਾ ਮੇਲਾ ਹੋ ਗਿਆ ਸੰਗਤੇ ਨਾਲ ਇਹਨਾਂ ਬਾਬਿਆਂ ਦੇ, ਨਹੀਂ ਗੁਰੂ ਭਾਲੇ
ਨਾ ਕਿਸੇ ਨੂੰ ਥਿਆਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾ।
ਕਦੇ ਦੇਣ ਨੀ ਦਿੱਤਾ ਜਾਣਾ ਰੱਬ ਦਾ ਤੇ ਰੱਬ ਦੇ ਰੂਪ ਪਿਆਰਿਆਂ ਬੈਠਿਆਂ ਦਾ, ਇਹ ਤਾਂ ਵਿਛੜੀਆਂ ਦੇ
ਮੇਲ ਕਰਾਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾ।
ਓਏ ਅੱਡੋ ਅੱਡੀ ਦੇ ਗਏ ਤੋਰ ਤੇ ਤਾਕਤਾਂ ਜਗਰਾਵਾਂ ਵਾਲੇ ਵੀਰੋ ਬਾਬਿਆਂ ਨੇ, ਆਪ ਰੋਸ਼ਨੀ
ਪੋਨਿਆਂ ਦੇ ਵਿੱਚ ਲਾਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾ। ਤੈਨੂੰ ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾ।
ਜੀ ਤੈਨੂੰ
ਨਾਦੀ ਬੇਦੀ ਜੋਗੀ ਸਾਰੇ ਚਾਹੁੰਦੇ ਆ, ਮਿਲਦਾ ਨੀ ਪ੍ਰੇਮ ਤੋਂ
ਚੱਲ ਕੇ ਵਿੱਚੋਂ ਅਰਸ਼ਾਂ ਚੋਂ ਰੱਬ ਆ ਗਿਆ ਵਿੱਚ ਸ਼ਾਹ ਜਗਰਾਵਾਂ 'ਚ, ਨਾਲੇ ਵਿੱਚ ਪੋਨਿਆਂ ਦੇ ਖੱਟੀ ਲੱਸੀ
ਤੰਦੂਰ ਬਣਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਏ ਮਾਜਮਾਨ ਰਹਿੰਦੇ ਸੰਗ ਤੇ ਉੱਤੇ ਪਲੰਘਾਂ ਦੇ, ਪਰ ਭੇਤ ਲੱਗਦਾ ਟਾਵੇਂ ਟਾਵਿਆਂ ਨੂੰ। ਕੁਰਸੀ ਵਾਲੇ ਕੁਰਸੀਆਂ ਕੋਲ
ਪਲੰਘ ਤੇ ਢਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਆਉਣਾ ਹੋ ਗਿਆ ਰੱਬ ਦਾ ਵਿੱਚ ਮਾਣੂਕੀ ਨਗਰੀ 'ਚ, ਆਈਆਂ ਆਵਾਜ਼ਾਂ ਵਿੱਚੋਂ ਦਰਗਾਹ ਦਿਓ, ਚਾਹੇ ਪੁੱਤ ਰੱਖ ਲਾ, ਚਾਹੇ ਪੰਥ ਰੱਖ ਲਾ। ਦਾਨੀ ਪੁੱਤਰਾਂ ਦਾ ਪਹਿਲੇ ਜੁਗਾਂ ਅਰਮਾਂ ਤੋਂ ਲਾ ਕੇ ਇੱਕੋ ਹੀ ਅੱਖਾਂ ਦਾ ਨੂਰ ਸੀ, ਉਹ ਵੀ ਖਾਤਰ ਐਸ ਉਮਤ ਦੀ ਬੇੜਿਆਂ ਤੇ
ਚੜ੍ਹਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਏ ਉਹਨਾਂ ਨੂੰ ਕੀ ਪਰਵਾਹ ਏ ਰੱਬ ਦੀ ਤੇ ਵੀਰੋ ਰੱਬ ਦੀਆਂ ਖੇਡਾਂ ਦੀ, ਸਦਾ ਰੰਗੇ ਰਹਿੰਦੇ ਨਾਲ ਰੰਗਾਂ ਦੇ, ਜਿਹੜੇ ਰੱਬ ਦੀ ਕੀਤੀ
ਉੱਤੇ ਸ਼ੁਕਰ ਮਨਾਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਤੈਨੂੰ
ਨਾਦੀ ਵੇਦੀ ਜੋਗੀ ਸਾਰੇ ਧਿਆਉਂਦੇ ਆ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਜਾਣਾ ਹੋ ਗਿਆ ਮੀਰੀ ਉਸ ਸਾਹਿਬ ਦਾ ਵਿੱਚ ਮਾਤ ਲੋਕ ਤੋਂ ਵਿੱਚ ਸੱਚਿਆਂ ਖੰਡਾਂ ਦੇ, ਉਦੋਂ ਹਾਲਤ ਬੰਦ ਹੋ ਗਈ ਕੁੱਲ ਦਰਵੇਸ਼ਾਂ ਦੀ। ਫਿਰ ਭਾਲ ਕੀਤੀ ਰੱਬ ਦੀ ਤੇ ਰੱਬ ਦੇ ਰੂਪ ਪਿਆਰਿਆਂ ਨੇ, ਰੱਬ ਬੀਬੀ ਵਾਲੇ
ਹੈੜ ਬਣਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਸੰਗਤ ਇੱਥੋਂ ਅੱਜ ਆਇਆ ਸਵਾਲੀ ਕੀ ਖਾਲੀ ਮੁੜ ਜੂ ਗੁਰ ਮਰਜ਼ਾਦਾ ਵਾਲਿਓ। ਇੱਥੇ ਚਰਨ ਟਿਕਾਏ ਬਾਬੇ ਕੁਰਸੀ ਵਾਲਿਆਂ ਨੇ। ਪੋਨੇ ਵਾਲੇ ਸੰਡ
ਟੁੱਟੀਆਂ ਨੂੰ ਲਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ ਨਾਦੀ ਵੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ।
ਜੀ। ਤੈਨੂੰ ਸਾਹਿਬ ਨੇ ਵਿੱਚ ਇਹਨਾਂ ਨਗਰਾਂ ਦੇ ਖੇਡਾਂ ਕਰੀਆਂ ਨਿਆਰੀਆਂ ਤੋਂ ਨਿਆਰੀਆਂ, ਵਿੱਚ ਐਸ ਨਗਰ ਦੇ ਪ੍ਰਗਟ ਕਰਿਆ ਆਪਦੇ ਰੂਪ ਪਿਆਰੇ, ਨਾਲੇ ਰਾਗੀ ਬਣਾ ਲਿਆ ਆਪਦੇ ਰੂਪ ਪਿਆਰਿਆਂ ਬਖਸ਼ਾਂ ਨੂੰ, ਨਾਲੇ ਉਹਨਾਂ ਪਿਆਰਿਆਂ ਨਾਲ ਪੱਗਾਂ ਵੀ
ਵਟਾਉਂਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਤੈਨੂੰ ਨਾਦੀ ਵੇਦੀ ਜੋਗੀ ਸਾਰੇ ਚਾਹੁੰਦੇ ਐ, ਮਿਲਦਾ ਨੀ ਪ੍ਰੇਮ ਤੋਂ ਬਿਨਾਂ। ਗਿੱਲਾਂ ਦੇ ਪਿਆਲੇ ਪੀ ਲੋ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ।
ਮੰਜਲੀ ਸੰਗਤਾਂ ਲੈ ਕੇ ਤੁਰ ਪੈਂਦਾ ਸੀ ਵਿੱਚੋਂ ਦੀਨ ਗੜਾਂ ਦਿਓ। ਮੀਰਾ ਸਾਹਿਬ ਪੋਨੇ ਸ਼ਾਹ ਜਗਰਾਵਾਂ ਮਾਣੂ ਕੀ ਕੁੜੀ ਵਾਲਿਆਂ ਤੋਂ ਚਾ ਚੱਕਿਆ ਜਾਂਦਾ ਨਹੀਂ ਸੀ ਮੇਰੇ ਸਾਹਿਬ ਦਾ ਤੇ ਉਹਨਾਂ ਦੀਆਂ ਸੰਗਤਾਂ ਦਾ। ਧੰਨ ਸੀ ਤੂੰ, ਧੰਨ ਸੀ ਤੇਰੇ ਰੂਪ ਪਿਆਰੇ, ਧੰਨ ਸੀ ਧਰਤੀ ਜਿਹਨੂੰ ਰੰਗਣਾ
ਚੜਾਵੇ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ।
ਓਏ ਜਿਹਨੇ ਸੰਗ ਤੇ ਪਿਆਲੇ ਪੀ ਲਏ ਗਿੱਲਾਂ ਦੇ ਨਾਲ ਸ਼ੌਂਕ ਤੇ ਪ੍ਰੇਮ ਦੇ, ਉਹਨਾਂ ਨੂੰ ਦੁਨੀਆਦਾਰ
ਭੁੱਲ ਜਾਵੇ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ,
ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ।
ਜਿਨ੍ਹਾਂ ਨੇ ਗਿੱਲਾਂ ਦੇ ਪਿਆਲੇ ਪੀਤੇ ਨਾਲ ਸ਼ੌਂਕ ਪ੍ਰੇਮ ਦੇ, ਉਹਨਾਂ ਨੂੰ ਦੀਨਗੜ੍ਹ ਵਾਲੀ ਸਰਕਾਰ ਹੁਣ ਵੀ ਰੰਗੀ ਦਿਸ ਜਾਵੇ
ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ।
ਓਏ ਕਿਵੇਂ ਹੋ ਕੇ ਲਾਉਣੋਂ ਹਟ ਜਾਣਗੇ ਵੀਰੋ ਵਿੱਚ ਭਰਿਆ ਮੇਲਿਆਂ ਦੇ, ਜਿਨ੍ਹਾਂ ਨੇ ਪੀਤੀ ਆ
ਗਿੱਲਾਂ ਦੀ ਭੰਗ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ,
ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ।
ਧਰਮੀ ਸਤਿਗੁਰੂ ਸੋਨੂੰ ਤੇ ਸੋਢੀ ਸੰਗਤ ਨੂੰ ਹੁਣ ਵੀ ਉਹ ਰਸਤੇ ਕੱਖ ਕਾਨੇ ਡੀਕਦੇ ਧਰਮੀ ਸਤਿਗੁਰੂ, ਉਹ ਜਿੱਥੇ ਜਿੱਥੇ ਮੇਰਾ ਸਾਹਿਬ ਕਦਮ
ਟਿਕਾਵੇ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ।
ਇੱਥੋਂ ਆਇਆ ਸਵਾਲੀ ਕੀ ਖਾਲੀ ਮੁੜ ਜੂ ਗੁਰ ਮਰਜ਼ਾਦਾ ਵਾਲਿਓ, ਪੋਨੇ ਵਾਲੇ ਅੱਜ ਛੱਡਦੇ ਨੀ ਕਿਸੇ ਦੇ ਜੋਗਰੀਆਂ। ਪੋਨੇ ਵਾਲਾ ਬਿਨਾਂ ਦਵਾਈਆਂ
ਰੋਗ ਹਟਾਵੇ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ,
ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ।
ਔਗਣ ਹਾਰੀ ਮੈਂ ਹੈ ਨੀ ਕਿਸੇ ਲਾਇਕ ਦੀ, ਉਹ ਰੱਬ ਦੀ ਕੀ ਦੇਣ ਦੇ ਦਾਂਗੇ ਰੱਬ ਦਾ ਤੇ ਰੱਬ ਦੇ ਰੂਪ ਪਿਆਰਿਆਂ ਬਖਸ਼ਾਂ ਦਾ। ਉਹ ਜਿਹੜਾ ਸੰਗਤ ਦੇ ਧੁਰ ਵਾਲੇ ਪਾਸ
ਬਣਾਵੇ ਸੰਗਤ ਅੱਜ
ਗਿੱਲਾਂ ਦੇ ਪਿਆਲੇ,
ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ
ਅੱਜ ਗਿੱਲਾਂ ਦੇ ਪਿਆਲੇ।
ਓਏ ਉਹਦੇ ਦੁੱਖ ਟੁੱਟ ਜਾਂਦੇ ਦੁਖੀਆਂ ਜੀਵਾਂ ਦੇ, ਸੌਫੀ ਵੀਰੋ ਖੇਡਦੇ ਹਾਰਾਂ। ਜਦੋਂ ਨੂਰੀ ਫੰਬਾ
ਖੜਕਾਵੇ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ,
ਸੰਗਤ
ਅੱਜ ਗਿੱਲਾਂ ਦੇ ਪਿਆਲੇ।
12 ਕੋਸ ਉੱਤੋਂ ਦੀ ਨੂਰੀ ਲੰਘੀ ਪਾਂਗਾਂ ਵਾਲੀ ਸਰਕਾਰ ਦੀ, ਅਸਰ ਚੜ੍ਹਦੇ ਬੇੜਿਆਂ ਤੇ ਜਦੋਂ ਕੁਰਸੀ ਵਾਲੀ ਸਰਕਾਰ ਕੁੰਡਾ ਖੜਕਾਵੇ
ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ।
ਸੰਗਤ ਜਿਵੇਂ ਆਪਾਂ ਨਾਲ ਬਾਬੇ ਦੀਨਗੜ੍ਹ ਵਾਲਿਆਂ ਦੇ ਤੁਰ ਕੇ ਜਾਂਦੇ ਹੁੰਦੇ ਸੀ ਪੋਨੇ ਜਗਰਾਵਾਂ ਨੂੰ, ਐਵੇਂ ਸੰਗਤ ਜਾਂਦੀ ਹੁੰਦੀ ਸੀ ਨਾਲ ਪਲੰਘਾਂ ਵਾਲਿਆਂ ਦੇ। ਓਏ ਭਰਮੀਆਂ ਦੇ ਭਰਮ ਦੂਰ ਕੀਤੇ, ਸੌਫੀ ਰੰਗੇ ਵਿੱਚ ਜਗਰਾਵਾਂ ਦੇ। ਜਦੋਂ ਚੜ੍ਹ ਕੇ ਨੂਰੀ ਤੇ
ਰੁਮਾਲ ਘੁਮਾਵੇ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਸੰਗਤ ਅੱਜ ਗਿੱਲਾਂ ਦੇ ਪਿਆਲੇ।
ਪੀ ਲੋ ਧੰਨ ਸੀ ਤੂੰ, ਧੰਨ ਸੀ ਤੇਰੇ ਰੂਪ ਪਿਆਰੇ ਧਰਮੀ ਸਤਿਗੁਰੂ, ਸਾਰਾ ਮੇਲਾ ਰੰਗਤਾ ਵਿੱਚ ਰੰਗਾਂ ਦੇ। ਧਰਮੀ ਸਤਿਗੁਰੂ, ਜਦੋਂ ਰੱਬ ਦਾ ਰੂਪ ਪਿਆਰਾ ਉਹ ਸੰਗਤਾਂ ਤੇ ਨਜ਼ਰ ਪਾਵੇ।
ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ।
ਓਏ ਸੌਫੀ ਰੰਗ ਤੇ ਵਿੱਚ ਜਗਰਾਵਾਂ ਸ਼ਹਿਰ ਦੇ, ਹਾਕਮਾਂ ਦੀਆਂ ਟੋਪੀਆਂ ਲਿਬੜ ਗਈਆਂ ਵਿੱਚ ਚਿੱਕੜ ਬਾਜ਼ਾਰਾਂ ਦੇ। ਫਿਰ ਨੂਰੀ ਨੂੰ ਰਾਹ ਵੀ ਪੋਨਿਆਂ
ਦੇ। ਪਾਵੇ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ।
ਉਦੋਂ ਹਾਲਤ ਖੁੱਲ੍ਹ ਗਈ ਕੁੱਲ ਦਰਵੇਸ਼ਾਂ ਦੀ, ਜਦੋਂ ਮੇਰਾ ਸਾਹਿਬ ਮੁੱਠੀਆਂ ਖੋਲ੍ਹ
ਵਿਖਾਵੇ। ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ, ਪੀ ਲੋ ਸੰਗਤ ਅੱਜ ਗਿੱਲਾਂ ਦੇ ਪਿਆਲੇ।